ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਾਬਾ ਬਕਾਲਾ ਸਾਹਿਬ ਦੇ ਵਿੱਚ ਕੁਝ ਬੂਟੇ ਨਵੇਂ ਜੋ ਲਾਏ ਜਾ ਰਹੇ ਨੇ ਜਾਂਗਲਿਆਂ ਸਮੇਤ। ਸੋ ਬੜੀ ਗੁਰੂ ਸਾਹਿਬ ਕਿਰਪਾ ਕਰ ਰਹੇ ਆ ਵੀ ਸਾਰੇ ਬੂਟੇ ਹੋ ਗਏ ਆਪਣੇ ਪਹਿਲੇ ਲਾਏ ਜਿਹੜੇ ਸੀਗੇ, ਉਹ ਸਾਰੇ ਬੂਟੇ ਹੋ ਗਏ ਤੇ ਹੁਣ ਕੁਝ ਬੂਟੇ ਨਵੇਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਜੋ ਵਿਰਾਸਤੀ ਰੁੱਖ ਨੇ ਸਾਡੇ, ਉਹ ਜਿਹੜੇ ਉਹ ਲਾਏ ਜਾਣ। ਬਸ ਕਰ ਲਓ।
ਆਹੋ, ਪਰਾਂ ਨੂੰ ਥੋੜ੍ਹਾ, ਮੈਂ ਮਿੱਟੀ ਇੱਧਰੋਂ ਪਾਉਣੀ ਆ, ਪਹਿਲਾਂ ਪਾਉਣਾ ਪੈਣਾ ਮਿੱਟੀ। ਪਹਿਲਾਂ ਆਪਾਂ ਮਿੱਟੀ ਚਾੜ੍ਹ ਦੇਣੀ ਇੱਧਰੋਂ ਵੱਧ।
ਰੋਕ ਦੇ ਸਾਹਿਬ, ਸਟਾਪ ਲਾ ਕੇ।